ਹਾਂਜੀ, ਬਹੁਤ ਪਿਆਰੇ ਦੋਸਤੋ, ਮੈਂ ਤੁਹਾਡੇ ਨਾਲ ਲਗਾਤਾਰ ਪੰਜਾਬੀ ਦੀ ਬਹੁਤ ਮਹਾਨ ਕਿਤਾਬ ਮੇਰਾ ਪਿੰਡ, ਜੋ ਕਿ ਗਿਆਨੀ ਗੁਰਦਿੱਤ ਸਿੰਘ ਦੀ ਲਿਖੀ ਹੋਈ ਹੈ, ਉਸ ਬਾਰੇ ਵਿਚਾਰ ਚਰਚਾ ਕਰ ਰਿਹਾ ਹਾਂ। ਅੱਜ ਮੈਂ ਉਸ ਤੋਂ ਅਗਲੇਰੇ ਲੇਖਾਂ ਬਾਰੇ ਜ਼ਿਕਰ ਕਰਨ ਜਾ ਰਿਹਾ ਹਾਂ। ਲੇਖਕ ਦਾ ਇੱਕ ਲੇਖ ਹੈ ਮੇਰਾ ਬਚਪਨ। ਇਸ ਦੀ ਸ਼ੁਰੂਆਤ ਹੁੰਦੀ ਹੈ, ਜਦ ਬਾਪੂ ਬਾਪੂ ਕਹਿੰਦੇ ਸੀ, ਬੜੇ ਸੁਖਾਲੇ ਰਹਿੰਦੇ ਸੀ, ਜਦ ਬਾਪੂ ਅਖਵਾਇਆ ਬੜਾ ਦੁੱਖ ਪਾਇਆ। ਲੇਖਕ ਨੇ ਇਸ ਦੇ ਵਿੱਚ ਆਪਣੇ ਬਚਪਨ ਬਾਰੇ ਜ਼ਿਕਰ ਕੀਤਾ ਹੈ। ਇਹ ਸਾਰੀ ਘਟਨਾ ਤੋਂ ਬਾਅਦ ਉਹ ਛਟੀ ਦਾ ਜ਼ਿਕਰ ਕਰਦਾ, ਜੋ ਕਿ ਪੁਰਾਣੇ ਸਮਿਆਂ ਦੇ ਵਿੱਚ ਹੁੰਦਾ ਸੀ, ਕਿਉਂਕਿ ਲੇਖਕ ਆਪਣੇ ਘਰ ਦੇ ਵਿੱਚ ਜੇਠਾ ਪੁੱਤਰ ਸੀ, ਇਸ ਕਰਕੇ ਉਸਦੇ ਘਰ ਵਿੱਚ ਛਟੀ ਦਾ ਕਾਜ ਰਚਾਇਆ ਗਿਆ। ਦੇਖਣਾ ਜਰਾ ਨਮੂਨਾ। ਸਾਕਾਂ ਸੰਬੰਧੀਆਂ ਨਾਨਕਿਆਂ ਦਾਦਕਿਆਂ ਵੱਲੋਂ ਖੁਸ਼ੀ ਦੇ ਗੱਚ ਕੱਢਣ ਲਈ ਕੀ ਕੀ ਨਹੀਂ ਕੀਤਾ ਗਿਆ। ਖਾਣ ਪੀਣ, ਨਹਾਉਣ ਦੇ, ਕੱਪੜੇ ਪਾਉਣ ਦੇ ਸਾਡੇ ਸਰੀਰ ਉੱਤੇ ਕਾਰ ਵਿਹਾਰ ਪੂਰੇ ਕੀਤੇ ਗਏ। ਸਾਨੂੰ ਸਜਾਉਣ ਲਈ ਕਹਿੰਦੇ ਨੇ ਸਭਨਾਂ ਰਿਸ਼ਤੇਦਾਰਾਂ ਨੇ ਰੱਜ ਕੇ ਸੱਧਰਾਂ ਲਾਹੀਆਂ। ਸਾਨੂੰ ਜੀ ਵਿਆਹੁਲੀ ਕੁੜੀ ਵਾਂਗ ਕਈ ਟੂਮਾਂ ਵੀ ਆਈਆਂ। ਮੇਰੀ ਮਾਸੀ ਨੇ ਸਿਉਨੇ ਦਾ ਤਿੰਨ ਪੱਤਾਂ ਵਾਲਾ ਟਿੱਕਾ ਪਾਇਆ। ਨਾਨਕਿਆਂ ਨੇ ਸੱਗੀ ਫੁੱਲ, ਇੱਕ ਭੂਆ ਨੇ ਪੈਰਾਂ ਨੂੰ ਪੌਂਟੇ ਤੇ ਦੂਜੀ ਨੇ ਹੱਥਾਂ ਨੂੰ ਕੰਗਣ। ਇੱਕ ਇੱਕ ਚਾਂਦੀ ਦਾ ਰੁਪਈਆ ਤਾਂ ਸਭਨਾਂ ਨੇ ਹੀ ਸਾਡੀ ਨਜ਼ਰ ਭੇਟ ਕੀਤਾ। ਭਾਵੇਂ ਉਸ ਵੇਲੇ ਨਾ ਤਾਂ ਸਾਡੇ ਵਾਲ ਹੀ ਇਤਨੇ ਸਨ ਬਈ ਮੇਢੀਆਂ ਗੁੰਦੀਆਂ ਜਾਣ ਤੇ ਨਾ ਹੀ ਅਸੀਂ ਖੇਡਣ ਜੋਗੇ ਸੀ, ਪਰ ਘਰੇ ਇਕਲੌਤਾ ਕਾਕਾ ਜੰਮਣ ਦੀਆਂ ਰਸਮਾਂ ਪੂਰੀਆਂ ਕਰਨ ਲਈ ਸਭਨਾਂ ਚੋਜਾਂ ਵਾਸਤੇ ਇੱਕ ਖਿਡੌਣਾ ਤਾਂ ਹੈ ਹੀ ਸੀ। ਸਾਡੀ ਛਟੀ ਉੱਤੇ ਆਖਦੇ ਨੇ ਜੀ ਉਦੋਂ ਚਾਂਦੀ ਦੇ ਚਿਹਰੇ ਸ਼ਾਹੀ ਸੌ ਡਬਲ ਰੁਪਈਏ ਖਰਚ ਹੋ ਗਏ ਸੀ। ਇੰਨਿਆਂ ਕੁ ਨਾਲ ਉਦੋਂ ਛੋਟਾ ਮੋਟਾ ਵਿਆਹ ਹੋ ਜਾਂਦਾ ਸੀ। ਸੋ ਉਸਨੇ ਛਟੀ ਬਾਰੇ ਉਸ ਵੇਲੇ ਦਾ ਜ਼ਿਕਰ ਕੀਤਾ ਅਤੇ ਉਸ ਤੋਂ ਬਾਅਦ ਉਸਨੇ ਆਪਣੇ ਬਾਰੇ ਥੋੜ੍ਹਾ ਬਹੁਤ ਜ਼ਿਕਰ ਕੀਤਾ ਲੇਖਕ ਨੇ ਕਿ ਕਿਵੇਂ ਉਸਦਾ ਬਚਪਨ ਬੀਤਦਾ ਗਿਆ। ਇਹ ਸਾਰਾ ਕੁਝ ਇੰਨੀ ਸਵਾਦਲੀ ਭਾਸ਼ਾ ਦੇ ਵਿੱਚ ਲਿਖਿਆ ਗਿਆ ਕਿ ਬਹੁਤ ਵਧੀਆ ਲੱਗਦਾ। ਇਸ ਤੋਂ ਅੱਗੇ ਇਹ ਸਾਰਾ ਲੇਖ ਉਸਦੇ ਬਚਪਨ ਦੇ ਨਾਲ ਸੰਬੰਧਿਤ ਹੈ। ਅੱਗੇ ਹੈ ਮੇਰੇ ਪਿੰਡ ਦਾ ਆਂਢ ਗੁਆਂਢ।
ਇਸ ਦੀ ਸ਼ੁਰੂਆਤ ਵੀ ਲੇਖਕ ਉਵੇਂ ਹੀ ਕਰਦਾ ਹੈ, ਚੰਦਰਾ ਗਵਾਂਢ ਨਾ ਹੋਵੇ, ਲਾਈ ਲੱਗ ਨਾ ਹੋਵੇ ਘਰ ਵਾਲਾ। ਭਾਵੇਂ ਕਿ ਉਸਨੇ ਆਪਣੇ ਪਿੰਡ ਦਾ ਜ਼ਿਕਰ ਕੀਤਾ ਹੈ, ਪਰ ਕਿਉਂਕਿ ਉਹ ਆਪਦੇ ਪਿੰਡ ਦਾ ਪਿਛੋਕੜ ਹੈ ਜਿਹੜਾ ਕਾਂਗੜ ਪਿੰਡ ਨਾਲ ਜੋੜਦਾ ਹੈ, ਅਤੇ ਇਸ ਪਿੰਡ ਦਾ ਜ਼ਿਕਰ ਕਰਦਿਆਂ ਉਹ ਦੱਸਦਾ ਹੈ ਕਿ ਇੱਥੇ ਕੰਗ ਨਾਂ ਦਾ ਰਾਜਾ ਰਾਜ ਕਰਦਾ ਸੀ, ਜਿਹਦਾ ਗੜ੍ਹ ਹੁੰਦਾ ਸੀ ਇੱਕ। ਇੱਥੋਂ ਹੀ ਕੰਗ ਰਾਜੇ ਦੇ ਨਾਂ ਤੋਂ ਹੀ, ਉਹਦੇ ਗੜ੍ਹ ਤੋਂ ਇਸ ਪਿੰਡ ਦਾ ਨਾਂ ਕਾਂਗੜ ਬਣ ਗਿਆ। ਅਤੇ ਇਹਨਾਂ ਦੀ ਜਿਹੜੀ ਵੰਸ਼ ਸੀ ਧਾਲੀਵਾਲਾਂ ਵਿੱਚੋਂ ਸੀ, ਜਿਹੜਾ ਕਿ ਅੱਜ ਵੀ ਗੋਤ ਚੱਲਦਾ ਲੋਕਾਂ ਦੇ ਵਿੱਚ। ਕਹਿੰਦੇ ਉਸ ਵੇਲੇ ਅਕਬਰ ਦੇ ਰਾਜ ਵੇਲੇ ਇਹ ਮਹਾਨਗਰੀ ਸੀ ਧਾਲੀਵਾਲਾਂ ਦੀ। ਜਿਹੜਾ ਹੈ ਇੱਥੋਂ ਦੇ ਜਿਹੜਾ ਮਿੱਠੇ ਮਹਿਰ ਦੀ ਸਮਾਧ ਵੀ ਹੈ, ਜਿੱਥੇ ਮੰਨਤਾਂ ਹੁਣ ਵੀ ਮੰਨੀਆਂ ਜਾਂਦੀਆਂ ਅਤੇ ਆਸ ਪਿੰਡ ਪਾਸ ਦੇ ਪਿੰਡਾਂ ਦੇ ਲੋਕ ਜਿਹੜੇ ਇੱਥੇ ਆਉਂਦੇ ਆ, ਜਿਹਨੂੰ ਧਾਲੀਵਾਲਾਂ ਦਾ ਤਪਾ ਜਾਂ ਤਲਕਾ ਵੀ ਕਿਹਾ ਜਾਂਦਾ। ਤਪਾ ਤੋਂ ਹੀ ਜਾ ਕੇ ਤਪੜੀਏ ਵੀ ਕਿਹਾ ਜਾਂਦਾ ਸੀ ਇਹਨਾਂ ਨੂੰ। ਤਪਾ ਅਤੇ ਧੌਲਾ ਨਾਂ ਦੇ ਪਿੰਡ ਜਿਹੜਾ ਹੈ ਬੱਝੇ। ਅਕਬਰ ਨੇ ਬਹੁਤ ਸਾਰੇ ਮਤਲਬ ਰਿਆਸਤਾਂ ਨੂੰ ਜਿੱਤਣ ਦੇ ਲਈ ਜਾਂ ਜਿਹੜੇ ਤਕੜੇ ਇਲਾਕੇ ਹੁੰਦੇ ਸੀ ਉਹਨਾਂ ਨਾਲ ਵਿਆਹ ਸੰਬੰਧ ਰਚਾਏ। ਇੱਕ ਵਾਰੀ ਕਹਿੰਦੇ ਆ ਅਕਬਰ ਇੱਧਰ ਦੌਰੇ 'ਤੇ ਆਇਆ, ਸ਼ਿਕਾਰ ਖੇਡਦਾ ਕਾਂਗੜ ਵੱਲ ਦੀ ਲੰਘਿਆ। ਅੱਗੇ ਇੱਕ ਨਰੋਈ ਝੋਟੀ ਨੱਸੀ ਜਾ ਰਹੀ ਸੀ। ਉੱਧਰ ਚੌਧਰੀ ਦੀ ਪੋਤੀ ਸੰਮੀ ਸਿਰ ਉੱਤੇ ਦੁੱਧ ਦਾ ਦੋਹਣਾ ਚੋ ਕੇ ਲਈ ਜਾਂਦੀ ਸੀ। ਕੋਲੋਂ ਦੀ ਉਹ ਝੋਟੀ ਲੰਘਣ ਲੱਗੀ। ਉਸ ਦਾ ਰੱਸਾ ਧਰਤੀ ਉੱਤੇ ਲਮਕਦਾ ਅਤੇ ਘਿਸਰਦਾ ਜਾ ਰਿਹਾ ਸੀ। ਪਿੱਛੋਂ "ਫੜ ਨਾ ਬਈ ਓਏ" ਲਲਕਾਰੇ ਸੁਣ ਕੇ ਕੁੜੀ ਨੇ ਹੋਰ ਕੋਈ ਬੰਦਾ ਕੋਲੇ ਨਾ ਦੇਖ ਕੇ ਦੁੱਧ ਦਾ ਦੋਹਣਾ ਸਿਰ ਉੱਤੇ ਉਵੇਂ ਜਿਵੇਂ ਅਡੋਲ ਰੱਖਿਆ ਅਤੇ ਇੱਕ ਪੈਰ ਨਾਲ ਨਵੀਂ ਨਰੋਈ ਝੋਟੀ ਦਾ ਰੱਸਾ ਦਬਾ ਲਿਆ। ਉਹ ਭੱਜੀ ਜਾ ਰਹੀ ਝੋਟੀ ਨੂੰ ਕਿਵੇਂ ਵੀ ਥੰਮਣਾ ਔਖਾ ਸੀ, ਪਰ ਰੱਸਾ ਦੱਬ ਲੈਣ ਤੋਂ ਪਹਿਲੇ ਝਟਕੇ ਨਾਲ ਹੀ ਉਹ ਥਿੜਕ ਕੇ ਖੜ੍ਹ ਗਈ। ਝੋਟੀ ਨੇ ਬੜਾ ਜ਼ੋਰ ਲਾਇਆ, ਕਈ ਧੁਰਲੀਆਂ ਅਤੇ ਝੁੱਟੀਆਂ ਵੀ ਮਾਰੀਆਂ, ਪਰ ਕੁੜੀ ਨੇ ਆਪਣੀ ਤਾਕਤ ਦੇ ਜ਼ੋਰ ਨਾਲ ਰੱਸਾ ਪੈਰ ਹੇਠ ਦੱਬੀ ਰੱਖਿਆ। ਝੋਟੀ ਜ਼ੋਰ ਲਾਉਣ 'ਤੇ ਵੀ ਅੱਗੇ ਨਾ ਜਾ ਸਕੀ। ਕੁਝ ਲੋਕ ਕਹਿੰਦੇ ਹਨ ਇਹ ਵਾਕਾ ਅਕਬਰ ਨੇ ਖੁਦ ਦੇਖਿਆ ਸੀ, ਕਈ ਕਹਿੰਦੇ ਹਨ ਉਸ ਨੂੰ ਕਿਸੇ ਸਰਦਾਰ ਨੇ ਦੱਸਿਆ ਸੀ। ਕੁਝ ਵੀ ਹੋਵੇ, ਇਸ ਸ਼ਕਤੀ ਪ੍ਰਦਰਸ਼ਨ ਦੀ ਵਾਰਤਾ ਨੇ ਅਖੇ ਅਕਬਰ ਨੂੰ ਮਜਬੂਰ ਕਰ ਦਿੱਤਾ ਕਿ ਉਹ ਇਸ ਕੁੜੀ ਦਾ ਰਿਸ਼ਤਾ ਜਿਵੇਂ ਵੀ ਹੋਵੇ ਹਾਸਲ ਕਰਕੇ ਆਪਣੇ ਰਣਵਾਸ ਦਾ ਸ਼ਿੰਗਾਰ ਬਣਾਵੇ। ਇੱਥੋਂ ਹੀ ਕਹਿੰਦੇ ਆ ਕਿ ਉਸਨੇ ਇਸ ਕੁੜੀ ਦੇ ਨਾਲ ਬਾਅਦ ਦੇ ਵਿੱਚ ਵਿਆਹ ਕੀਤਾ। ਇਹ ਇਸ ਮਤਲਬ ਇਸ ਦੇ ਨਾਲ ਨਾਲ ਲੱਖੀ ਜੰਗਲ ਦੇ ਇਲਾਕੇ ਦੀ ਮਤਲਬ ਉਹ ਗੱਲ ਕਰਦਾ। ਲੱਖੀ ਜੰਗਲ ਦੇ ਇਲਾਕੇ ਦੀ ਚੌਧਰ ਬਰਾੜਾਂ ਦੇ ਇੱਕ ਵੱਡੇ ਵਡੇਰੇ ਚੌਧਰੀ ਭੱਲਣ ਨੇ ਆਪਣੇ ਬਾਹੂਬਲ ਦੀ ਸ਼ਕਤੀ ਦਾ ਅਕਬਰ ਦੇ ਸਾਹਮਣੇ ਵੀਰਤਾ ਦੇ ਧੱਕੜ ਹੋਣ ਦਾ ਪ੍ਰਦਰਸ਼ਨ ਕਰਕੇ ਲਾਈ ਸੀ। ਮਨਸੂਰ ਭੱਟੀ ਵੀ ਕਹਿੰਦੇ ਇੱਥੇ ਰਹਿੰਦਾ ਸੀਗਾ। ਮਨਸੂਰ ਨੇ ਇੱਕ ਵਾਰ ਕੋਸ਼ਿਸ਼ ਕੀਤੀ ਕਿ ਇੱਥੇ ਮਤਲਬ ਆਪਣਾ ਕਬਜ਼ਾ ਜਮਾਇਆ ਜਾ ਸਕੇ, ਪਰ ਜਿਹੜਾ ਚੌਧਰੀ ਭੱਲਣ ਸੀ ਉਹ ਅਕਬਰ ਦੇ ਦਰਬਾਰ ਵਿੱਚ ਪਹੁੰਚ ਗਿਆ ਅਤੇ ਉਸਨੇ ਮਨਸੂਰ ਦੀ ਪਗੜੀ ਧੱਕੇ ਨਾਲ ਪਾੜ ਕੇ ਉਸ ਦੇ ਵਿੱਚੋਂ ਅੱਧ ਕਰਕੇ ਆਪਣੇ ਸਿਰ ਦੇ ਉੱਪਰ ਬੰਨ੍ਹ ਲਈ ਸੀ। ਇਸ ਦਾ ਜ਼ਿਕਰ ਸਿੱਧੂ ਬਰਾੜਾਂ ਦੇ ਇਤਿਹਾਸ ਵਿੱਚ ਵੀ ਮਿਲਦਾ ਹੈ। ਇਸ ਨੂੰ ਲੋਕ ਵਾਕ ਨਾਲ ਵੀ ਦੇਖਿਆ ਜਾ ਸਕਦਾ ਹੈ। ਬਾਦਸ਼ਾਹ ਅਮੀਰ ਵਜ਼ੀਰ ਰਹੇ ਹੈਰਾਨ ਨਿਹਾਰ, ਭੱਲਣ ਚੀਰਾ ਫਾੜਿਆ ਅਕਬਰ ਦੇ ਦਰਬਾਰ। ਸੋ ਇਹ ਸਾਡੇ ਇਹਨਾਂ ਪਿੰਡਾਂ ਦਾ ਇਤਿਹਾਸ ਹੈ ਜਿਹੜਾ ਕਿ ਮਤਲਬ ਦੱਸਿਆ ਗਿਆ ਇਸ ਕਿਤਾਬ ਦੇ ਵਿੱਚ। ਜਦੋਂ ਤੁਸੀਂ ਖੁਦ ਪੜ੍ਹੋਗੇ ਤੁਹਾਨੂੰ ਇਸ ਕਿਤਾਬ ਦੇ ਵਿੱਚ ਜ਼ਿਆਦਾ ਪਤਾ ਲੱਗੇਗਾ। ਆਹ ਲੇਖ ਬੜਾ ਮਹੱਤਵਪੂਰਨ ਹੈ, ਕੰਮ ਧੰਦੇ ਤੇ ਆਰ ਪਾਰ। ਇਸ ਦਾ ਜਿਹੜਾ ਸ਼ੁਰੂਆਤ ਕੀਤੀ ਗਈ ਹੈ ਉਹ ਗੁਰਬਾਣੀ ਦੀ ਤੁਕ ਨਾਲ ਕੀਤੀ ਗਈ ਆ। ਸਾ ਜਾਤ ਸਾ ਪਤ ਹੈ ਜਿਵੇਹ ਕਰਮ ਕਮਾਏ। ਇਸ ਲੇਖ ਦੇ ਵਿੱਚ ਲੇਖਕ ਨੇ ਆਪਣੇ ਪਿੰਡ ਦੇ ਲੋਕਾਂ ਦੇ ਕੰਮਾਂ ਧੰਦਿਆਂ ਬਾਰੇ ਜ਼ਿਕਰ ਕੀਤਾ। ਆਮ ਤੌਰ 'ਤੇ ਆਪਾਂ ਮਤਲਬ ਭੇਡੀਆਂ ਭੇਡਾਂ ਬੱਕਰੀਆਂ ਚਾਰਨ ਵਾਲਿਆਂ ਨੂੰ ਉਨਾ ਤਵੱਜੋ ਨਹੀਂ ਦਿੰਦੇ ਗੇ, ਪਰ ਪਹਿਲਾਂ ਵਾਲੇ ਸਮਿਆਂ ਦੇ ਵਿੱਚ ਲੋਕ ਆਮ ਹੀ ਸਹਾਇਕ ਧੰਦਿਆਂ ਵਜੋਂ ਅਜਿਹਾ ਕੰਮ ਕਰਦੇ ਸੀ। ਘਰਾਂ ਦੇ ਵਿੱਚ ਭੇਡਾਂ ਬੱਕਰੀਆਂ ਆਮ ਹੀ ਰੱਖਦੇ ਸੀਗੇ ਅਤੇ ਇਹ ਲੋਕ ਆਪਣੀਆਂ ਭੇਡਾਂ ਦੀ ਪਛਾਣ ਸੀ ਜਿਹੜੀ ਦੋ ਤਿੰਨ ਪੀੜ੍ਹੀਆਂ ਪਿੱਛੋਂ ਵੀ ਲੇਲਿਆਂ ਦੇ ਬੋਲਾਂ ਤੋਂ ਪਛਾਣ ਲੈਂਦੇ ਸੀਗੇ। ਇਸ ਦਾ ਇੱਕ ਜ਼ਿਕਰ ਦੇਖਣਾ। ਸ਼ਿੰਗਾਰੇ ਆਜੜੀ ਨੇ ਦੱਸਿਆ ਕਿ ਇੱਕ ਭੇਡ ਦਾ ਬੱਚਾ ਦੂਜੇ ਇੱਜੜ ਵਾਲੇ ਚੁੱਕ ਕੇ ਲੈ ਗਏ। ਉਸ ਦੀ ਮਾਂ ਮਰ ਗਈ ਅਤੇ ਬੱਚਾ ਵੱਡਾ ਹੋਇਆ। ਅੱਲਾ ਦਿੱਤੇ ਆਜੜੀ ਨੂੰ ਆਪਣੇ ਗੁਆਚੇ ਬੱਚੇ ਨਾਲ ਮੋਹ ਸੀ। ਉਸ ਦੀਆਂ ਅੱਖਾਂ ਵੀ ਜਾਂਦੀਆਂ ਰਹੀਆਂ, ਭਾਵ ਉਹ ਅੰਨ੍ਹਾ ਹੋ ਗਿਆ, ਪਰ ਤ੍ਰਿਸ਼ਨਾ ਨਾ ਗਈ। ਇੱਕ ਦਿਨ ਗੁਆਂਢੀ ਗੁਆਚੀ ਭੇਡ ਦਾ ਲੇਲਾ ਬੋਲਦਾ ਜਾ ਰਿਹਾ ਸੀ। ਬੁੱਢੇ ਨੇ ਕਿਹਾ, ਉਹ ਲੇਲਾ ਫੜ ਕੇ ਲਿਆਵੋ, ਇਹ ਸਾਡੀ ਉਸ ਭੇਡ ਦਾ ਬੱਚਾ ਹੈ ਜੋ ਕਈ ਸਾਲ ਪਹਿਲਾਂ ਇੱਜੜ ਨਾਲੋਂ ਵਿਛੜ ਗਈ ਸੀ। ਪਤਾ ਕੀਤਾ ਤਾਂ ਉਸ ਦੀ ਗੱਲ ਠੀਕ ਨਿਕਲੀ। ਸਭਨਾਂ ਕੰਮਾਂ ਵਾਲਿਆਂ ਨੂੰ ਆਪੋ ਆਪਣੇ ਹੁਨਰਾਂ ਦੀ ਬੜੀ ਡੂੰਘੀ ਸੋਝੀ ਹੁੰਦੀ ਹੈ। ਇਸ ਤੋਂ ਬਾਅਦ ਉਸਨੇ ਲੁਹਾਰਾਂ ਦਾ ਜ਼ਿਕਰ ਕੀਤਾ ਹੈ, ਘੁਮਿਆਰਾਂ ਦਾ ਜ਼ਿਕਰ ਕੀਤਾ ਹੈ। ਲੁਹਾਰ ਉਸ ਵੇਲੇ ਸਾਰਾ ਲੋਹੇ ਦਾ ਕੰਮ ਕਰਦੇ ਸੀ, ਘੁਮਿਆਰ ਭਾਂਡੇ ਬਣਾਉਣ ਦਾ ਕੰਮ ਕਰਦੇ ਸੀ। ਝਿਉਰ ਜਿਹੜੇ ਲੋਕ ਸੀਗੇ ਉਸ ਵੇਲੇ ਪਾਣੀ ਲਿਆਉਣ ਦਾ ਕੰਮ ਕਰਦੇ ਸੀਗੇ। ਇਸ ਦਾ ਜ਼ਿਕਰ ਦੇਖਣਾ। ਝਿਉਰੀ ਦਾ ਇੱਕੋ ਵੇਲੇ ਦੋ ਦੋ ਤਿੰਨ ਤਿੰਨ ਘੜੇ ਪਾਣੀ ਦੇ ਸਿਰ ਉੱਤੇ ਧਰ ਕੇ ਅਡੋਲ ਟੁਰਨਾ, ਨਾਲ ਹੀ ਇੱਕ ਦੋ ਮੱਘੀਆਂ ਢਾਕਾਂ ਵਿੱਚ ਫਸਾ ਕੇ ਇੱਕ ਘਰ ਦਾ ਇੱਕੋ ਵਾਰੀ ਕੰਮ ਨਿਪਟਾ ਦੇਣ ਦੀ ਜੁਗਤੀ ਜਾਂਚ ਕੇ ਤਾਂ ਦੱਤਾਤਰੇਅ ਬੱਟ ਨੇ ਘੜਾ ਲਈ ਅਡੋਲ ਜਾਂਦੀ ਇੱਕ ਮੁਟਿਆਰ ਨੂੰ ਦੇਖ ਕੇ ਗੁਰੂ ਧਰਨ ਦੀ ਭਾਵਨਾ ਜਗਾਈ ਸੀ।
ਝੀਵਰ ਦਾ ਵਹਿੰਗਿਆਂ ਦੇ ਪੱਲੜਿਆਂ ਵਿੱਚ ਛੇ ਛੇ ਸੱਤ ਸੱਤ ਤੌੜੇ ਇੱਕ ਦੂਜੇ ਦੇ ਉੱਤੇ ਰੱਖ ਕੇ ਘਰੋਂ ਘਰੀ ਜਲ ਮਿਲਿਆ ਪਰਮੇਸ਼ਰ ਦੀਆਂ ਸੁਰਾਂ ਗੁੰਜਾ ਦੇਣੀਆਂ ਇੱਕ ਤਰ੍ਹਾਂ ਦਾ ਨਿਤਾ ਪ੍ਰਤੀ ਕਰਮ ਰਿਹਾ ਹੈ। ਸੋ ਉਹਨਾਂ ਦੇ ਬਾਰੇ ਆ। ਅੱਗੇ ਚਮਿਆਰਾਂ ਦੇ ਬਾਰੇ ਵੀ ਜ਼ਿਕਰ ਕੀਤਾ ਉਹਨਾਂ ਨੇ। ਚਮਿਆਰ ਦੇ ਜੁੱਤੇ ਬਣਾਉਣ ਅਤੇ ਗੱਠਣ ਵਿੱਚ ਵਰਤਿਆ ਹੁਨਰ, ਖਾਸ ਕਰਕੇ ਵਿਆਹ ਸ਼ਾਦੀ ਨੂੰ ਕੱਢਵੀਂ ਤਿੱਲੇਦਾਰ ਜੁੱਤੀ ਤਿਆਰ ਕਰਨੀ ਕਿਸੇ ਸਚਿਆਰ ਦਾ ਹੀ ਕਰਮ ਹੈ। ਨਾਲੇ ਚਾਚਾ ਜੀ, ਅੱਜ ਕੱਲ੍ਹ ਜੁੱਤੀ ਤਾਂ ਹਰੇਕ ਕੱਢ ਲੈਂਦਾ ਹੈ, ਪਰ ਪੈਰਾਂ ਦੇ ਥਾਂ ਕੁਥਾਂ ਤੋਂ ਮੋਟੇ ਪਤਲੇ ਹੋਣ ਦਾ ਥਹੁ ਪਤਾ ਕਿਸੇ ਕਿਸੇ ਨੂੰ ਹੁੰਦਾ ਹੈ। ਲੈ ਨਵੀਂ ਜੁੱਤੀ ਪਾ ਕੇ ਭਾਵੇਂ ਵੀਹ ਕੋਹ ਦੀ ਵਾਟ ਟੁਰ ਪਈਂ, ਉੱਥੇ ਜਾ ਕੇ ਪੈਰ ਕੱਢੀਂ, ਜੇ ਭੁਲੇਖਾ ਨਾ ਪਵੇ ਇਹ ਪੈਰ ਜੁੱਤੀ ਵਿੱਚੋਂ ਕੱਢੇ ਨੇ ਕਿ ਰੁਮਾਲਾਂ ਵਿੱਚੋਂ, ਜੋ ਜੋ ਜੋੜੇ ਪੈਰਾਂ ਨੂੰ ਇਉਂ ਨਾ ਲੱਗਣ, ਫੇਰ ਕਿਸ ਲਈ ਸਿਉਣੇ ਹੋਏ। ਹੁਨਰੀ ਚਮਿਆਰਾਂ ਦਾ ਆਪਣੇ ਜਜਮਾਨਾਂ ਦੇ ਖਾਨਦਾਨੀ ਤੌਰ 'ਤੇ ਪੈਰਾਂ ਦੀ ਬਣਤਰ ਦਾ ਖਿਆਲ ਰੱਖ ਕੇ ਬਣਾਈਆਂ ਜੁੱਤੀਆਂ ਉੱਤੇ ਇਹ ਮਾਣ ਮਹਿਜ ਹੁੰਦਾ ਹੈ। ਇਸ ਤੋਂ ਬਾਅਦ ਉਹ ਬਾਣੀਆਂ ਦੀ ਗੱਲ ਕਰਦਾ ਹੈ ਅਤੇ ਇਸ ਤੋਂ ਬਾਅਦ ਜੱਟਾਂ ਦੀ ਗੱਲ ਵੀ ਕਰਦਾ ਕਿ ਕਿਵੇਂ ਉਹ ਸਿੱਧਾ ਮਤਲਬ ਸਿਆੜ ਕੱਢਦੇ ਸੀਗੇ। ਨਾਈਆਂ ਦੀ ਗੱਲ ਕਰਦਾ ਹੈ। ਉਸ ਵੇਲੇ ਨਾਈਆਂ ਦਾ ਕੰਮ ਹੁੰਦਾ ਸੀ, ਉਹ ਨਹੁੰ ਵਗੈਰਾ ਵੀ ਲਾਹੁਣ ਦਾ ਕੰਮ ਕਰਦੇ ਸੀਗੇ ਅਤੇ ਇਸ ਕੰਮ ਦੇ ਲਈ ਨਹੁੰ ਲਾਹੁਣ ਦੇ ਲਈ ਨਹੇਰਨਾ ਵਰਤਦੇ ਸੀ। ਇਹ ਉਸ ਵੇਲੇ ਦਾ ਕੋਈ ਮਤਲਬ ਨਹੁੰ ਲਾਹੁਣ ਵਾਸਤੇ ਕੋਈ ਸਾਧਨ ਹੋਵੇਗਾ। ਇਸ ਤੋਂ ਇਲਾਵਾ ਹਜਾਮਤ ਦਾ ਕੰਮ ਵੀ ਕਰਦੇ ਸੀ। ਮਰਾਸੀਆਂ ਦਾ ਉਹਨਾਂ ਨੇ ਜ਼ਿਕਰ ਕੀਤਾ, ਪਾਂਧਿਆਂ ਦਾ ਜ਼ਿਕਰ ਕੀਤਾ। ਇਸ ਦੇ ਨਾਲ ਨਾਲ ਉਹਨੇ ਇਹ ਵੀ ਜ਼ਿਕਰ ਕੀਤਾ ਕਿ ਸਾਰਿਆਂ ਲੋਕਾਂ ਕੋਲ ਪਹਿਲਾਂ ਜ਼ਮੀਨ ਹੁੰਦੀ ਸੀ, ਪਰ ਉਹਨਾਂ ਵੇਲਿਆਂ ਦੇ ਵਿੱਚ ਵਾਹੀ ਦਾ ਕੰਮ ਨਖਿੱਧ ਕੰਮ ਗਿਣਿਆ ਜਾਂਦਾ ਸੀ। ਇਸ ਦੇ ਵਿੱਚ ਕੁਝ ਬਹੁਤਾ ਬਚਦਾ ਵਗੈਰਾ ਨਹੀਂ ਸੀ ਅਤੇ ਲੋਕ ਹੋਰ ਕੰਮ ਧੰਦੇ ਕਰਨ ਲੱਗ ਗਏ ਸੀ ਅਤੇ ਆਪਣੀਆਂ ਜ਼ਮੀਨਾਂ ਵੇਚ ਵੇਚ ਕੇ ਅਗਲਿਆਂ ਨੂੰ ਦੇਈ ਜਾਂਦੇ ਸੀਗੇ। ਸੋ ਇਹ ਮਤਲਬ ਉਸ ਨੇ ਕੰਮਾਂ ਧੰਦਿਆਂ ਬਾਰੇ ਜ਼ਿਕਰ ਕੀਤਾ। ਇੱਕ ਕਪਾਹ ਚੁਗਾਈ ਦਾ ਜ਼ਿਕਰ ਕੀਤਾ ਉਹਨਾਂ ਵੇਲਿਆਂ ਦੇ ਵਿੱਚ। ਕਪਾਹ ਚੁਗਾਈ ਦੀ ਇੱਕ ਸੇਰ ਕਪਾਹ ਚੋਣੀ ਨੂੰ ਦੇਣੀ। ਰਾਤਾਂ ਨੂੰ ਆਪ ਵੇਲਣਿਆਂ 'ਤੇ ਵੇਲ ਕੇ ਹਿਸਾਬ ਸਿਰ ਦੇ ਦਾਣੇ ਕਦੇ ਰੂੰ ਦੇ ਬਰਾਬਰ, ਕਦੇ ਚੁਗਣੇ ਦੇ ਕੇ ਪੇਂਜੇ ਤੋਂ ਰੂੰ ਪਜਾਈ ਜਾਂਦੀ। ਫਿਰ ਤਰਿੰਜਣਾਂ ਵਿੱਚ ਕੱਤ ਅਟੇਰ ਕੇ ਜੁਲਾਹੇ ਤੋਂ ਤਾਣੀਆਂ ਬਣਾਈਆਂ ਜਾਂਦੀਆਂ। ਇੱਕ ਤਾਣੀ ਦੇ ਦਸ ਸੇਰ ਜਾਣੀ ਧੜੀ ਦਾਣਿਆਂ ਦੇ ਜੁਲਾਹੇ ਨੂੰ ਬੁਣਾਈ ਦੇ ਦਿੱਤੀ ਜਾਂਦੀ ਸੀ। ਇਹ ਕੱਪੜੇ ਵਿਆਹ ਸ਼ਾਦੀਆਂ ਵਿੱਚ ਲੈਣ ਦੇਣ ਲਈ ਵੀ ਬਣਾਏ ਜਾਂਦੇ ਅਤੇ ਘਰੇ ਪਾਉਣ ਲਈ ਵੀ, ਇਹ ਉਹਨੇ ਜ਼ਿਕਰ ਕੀਤਾ।
ਆਹ ਸਭ ਤੋਂ ਮਹੱਤਵਪੂਰਨ ਹੈ ਲੇਖ ਜਿਹੜਾ ਹੈ, ਮੇਰੇ ਪਿੰਡ ਦੇ ਇਸ਼ਟ। ਕੁਝ ਅੰਨ ਦੇ, ਕੁਝ ਧਨ ਦੇ, ਕੁਝ ਪਹਾੜਾਂ ਵਾਲੀ ਰੰਨ ਦੇ, ਢੋਲ ਢਮੱਕਾ ਸਰਵਰ ਦਾ, ਕੁਝ ਹੈੜਵਸ ਬਾਬੇ ਨਾਨਕ ਦੀ। ਲੇਖਕ ਨੇ ਇਹ ਲੋਕ ਬੋਲੀ ਜਾਂ ਲੋਕ ਵਾਕ ਪਤਾ ਨਹੀਂ ਕਿੱਥੋਂ ਲਏ ਆ ਅਤੇ ਲਿਖੇ ਆ। ਇਸ ਦੇ ਵਿੱਚ ਉਸਨੇ ਸਰਬ ਸਾਂਝੀਵਾਲਤਾ ਦੀ ਗੱਲ ਕੀਤੀ ਹੈ, ਪਰ ਸਭ ਤੋਂ ਵੱਡੀ ਗੱਲ ਜਿਹੜੀ ਉਹਨੇ ਕੀਤੀ ਹੈ ਉਹ ਹੈ ਮਾਤਾ ਰਾਣੀ ਦੀ ਆਮਦ ਨਾਲ। ਇਹਦਾ ਨਮੂਨਾ ਦੇਖਣਾ। ਪਿੰਡ ਵਿੱਚ ਕਿਸੇ ਜੀਅ ਦੇ ਖੂਨ ਦੀ ਖਰਾਬੀ ਨਾਲ ਕਿਸੇ ਤਰ੍ਹਾਂ ਦੇ ਫੋੜੇ ਫਿੰਸੀਆਂ ਜਾਂ ਛਾਲੇ ਤੇ ਪਿਲਕਰੇ ਨਿਕਲ ਆਉਣ, ਉਸ ਨੂੰ ਧੱਕੇ ਨਾਲ ਹੀ ਮਾਤਾ ਰਾਣੀ ਦੀ ਆਮਦ ਬਣਾ ਦਿੱਤਾ ਜਾਂਦਾ। ਫਿਰ ਪਿੰਡ ਦੀਆਂ ਸੱਤਰੀਆਂ ਬਹੱਤਰੀਆਂ ਬੁੜੀਆਂ ਆਪਣੇ ਬੋੜੇ ਮੂੰਹਾਂ ਅਤੇ ਚੁੰਨੀਆਂ ਅੱਖਾਂ ਨਾਲ ਮਾਤਾ ਦੀਆਂ ਕਿਸਮਾਂ ਲੱਭਣ ਲਈ ਪੂਰੇ ਜੌਹਰ ਦਿਖਾਲਦੀਆਂ, ਹੱਥ ਉੱਤੇ ਹੱਥ ਮਾਰ ਕੇ ਸਿਆਣਪਾਂ ਘੋਟਦੀਆਂ। ਇੱਕ ਸਿਆਣੀ ਆਖ ਰਹੀ ਹੁੰਦੀ, ਇਹ ਵਿਆਹ ਮਾਤਾ ਹੈ। ਦੂਜੀ ਕਹੇਗੀ, ਨੀ ਨਹੀਂ, ਇਹ ਕੁਆਰੀ ਮਾਤਾ ਹੈ। ਨਹੀਂ ਨੀ ਨਹੀਂ, ਇਹ ਤਾਂ ਦਾਣੇਦਾਰ ਮਾਤਾ ਹੈ। ਨਾ ਭਾਈ, ਇਹ ਤਾਂ ਵਿਚਾਰੀ ਜਲ ਮਾਤਾ ਹੈ। ਫੁੱਲ ਮਾਤਾ, ਵੱਡੀ ਮਾਤਾ, ਛੋਟੀ ਮਾਤਾ, ਅੰਨ੍ਹੀ ਮਾਤਾ, ਪਾਣੀ, ਝਾਰਾ, ਖਸਰਾ ਵਗੈਰਾ ਕਈ ਹੋਰ ਕਿਸਮਾਂ ਦੀਆਂ ਬਰੀਕੀਆਂ ਸਮਝਾ ਕੇ ਘਰ ਦੇ ਇੱਕ ਦੋ ਜੀਆਂ ਨੂੰ ਯਕੀਨ ਕਰਾ ਦਿੱਤਾ ਜਾਂਦਾ ਕਿ ਘਰੇ ਮਾਤਾ ਰਾਣੀ ਦੀ ਆਮਦ ਹੈ। ਫਿਰ ਉਸ ਦੇ ਸਵਾਗਤ ਲਈ ਯਤਨ ਸ਼ੁਰੂ ਹੋ ਜਾਂਦੇ। ਮਰੀਜ਼ ਨੂੰ ਅੰਦਰਲੇ ਨੀਰੇ ਵਾਲੇ ਕੋਠੇ ਵਿੱਚ ਡੱਕ ਦਿੱਤਾ ਜਾਂਦਾ। ਘਰ ਦੇ ਸਰਕੜੇ ਦੇ ਤੀਲੇ ਪਾ ਕੇ ਬਣਾਏ ਗੋਲ ਰੋਸ਼ਨਦਾਨਾਂ ਅਤੇ ਮੋਰੀਆਂ ਵਿੱਚ ਲੀਰਾਂ ਤੁੰਨ ਦਿੱਤੀਆਂ ਜਾਂਦੀਆਂ। ਵਿਰਲਾਂ ਵਾਲੇ ਤਖਤਿਆਂ ਵਿੱਚ ਗਿੱਲਾ ਗੋਹਾ ਭਰ ਕੇ ਰੌਸ਼ਨੀ ਤੇ ਹਵਾ ਬੰਦ ਕਰ ਦਿੱਤੀ ਜਾਂਦੀ। ਅਖੇ ਜੇ ਇਸ ਤਰ੍ਹਾਂ ਨਾ ਕੀਤਾ ਤਾਂ ਮਾਤਾ ਰਾਣੀ ਨੂੰ ਚਲਕੋਰ ਲੱਗ ਜਾਵੇਗੀ। ਅਤੇ ਜੇ ਕਿਤੇ ਮੀਂਹ ਪੈ ਜਾਂਦਾ ਤਾਂ ਕਾਂਸੀ ਦੀਆਂ ਥਾਲੀਆਂ ਨੂੰ ਵੱਟਿਆਂ 'ਤੇ ਲੋਹੇ ਦੀਆਂ ਸਰੀਆਂ ਜਾਂ ਹੋਰ ਕੁਝ ਨਾ ਮਿਲੇ ਤਾਂ ਖੁਰਚਣਿਆਂ ਚਿਮਟਿਆਂ ਨਾਲ ਹੀ ਖੜਕਾਉਣਾ ਸ਼ੁਰੂ ਕਰ ਦਿੱਤਾ ਜਾਂਦਾ। ਸੋ ਇਹ ਉਸਨੇ ਮਤਲਬ ਜ਼ਿਕਰ ਕੀਤਾ ਉਹਨਾਂ ਵੇਲੇ ਦੇ ਜਿਹੜੇ ਹੈਗਾ ਮਤਲਬ ਰਸਮੋ ਰਿਵਾਜ ਜਾਂ ਸਾਡੇ ਜਿਹੜੇ ਵਹਿਮ ਭਰਮ ਸੀ। ਵਿਆਹ ਮਾਤਾ ਬਾਰੇ ਉਹ ਕਹਿੰਦੇ, ਜਦੋਂ ਕਿਸੇ ਦੇ ਫੁੱਲ ਮਾਤਾ ਨਿਕਲ ਆਉਂਦੀ ਸੀ, ਵਿਚਾਰੀ ਕੁ ਕੁਆਰੀ ਮਾਤਾ, ਵਿਆਹ ਮਾਤਾ ਨੂੰ ਅਣਵਿਆਹੀ ਕਿਹਾ ਜਾਂਦਾ ਹੈ, ਨੂੰ ਐਵੇਂ ਛੇੜ ਬੈਠੇ। ਜੇ ਉਹ ਖਿੱਝ ਕੇ ਗੁੱਸਾ ਨਾ ਕਰਦੀ ਤਾਂ ਮਰੀਜ਼ ਨੇ ਠੀਕ ਹੋ ਜਾਣਾ ਸੀ, ਅਜਿਹਾ ਉਹ ਮਤਲਬ ਮੰਨਦੇ ਸੀਗੇ। ਅਤੇ ਇਹ ਵੀ ਮੰਨਿਆ ਜਾਂਦਾ ਕਿ ਮਾਤਾ ਰਾਣੀ ਦਾ ਜਿਹੜਾ ਵਾਹਕ ਹੈ ਖੋਤੜਾ, ਖੋਤਾ, ਇਸ ਕਰਕੇ ਖੋਤੇ ਦੀ ਪੂਜਾ ਕੀਤੀ ਜਾਂਦੀ ਹੈ। ਨਮੂਨਾ ਦੇਖਣਾ। ਸਰ੍ਹੋਂ ਦੇ ਤੇਲ ਵਿੱਚ ਗੁੜ ਦੇ ਮਿੱਠੇ ਗੁਲਗੁਲੇ ਪਕਾਏ ਜਾਂਦੇ। ਤੇਲ ਪੂਰਨ ਵੇਲੇ ਖਾਸ ਖਿਆਲ ਰੱਖਿਆ ਜਾਂਦਾ ਕਿ ਕਿਧਰੇ ਜੇਠਾ ਜਾਂ ਪਹਿਲ ਪਲੇਠੀ ਦਾ ਕੋਈ ਜੀਅ ਨਾ ਆ ਜਾਵੇ। ਘਰ ਦੇ ਜੇਠੇ ਪੁੱਤ ਧੀ ਘਰੋਂ ਕੱਢ ਦਿੱਤੇ ਜਾਂਦੇ। ਟੱਬਰ ਜਾਂ ਆਂਢ ਗੁਆਂਢ ਤੋਂ ਕਿਸੇ ਭਾਗ ਵਾਲੇ ਜੀਆਂ, ਖਾਸ ਕਰਕੇ ਛੋਟੇ ਅਤੇ ਅਣਭੋਲ ਬੱਚਿਆਂ ਵਿੱਚੋਂ ਇੱਕ ਨੂੰ ਖੜ੍ਹਾ ਕੀਤਾ ਜਾਂਦਾ ਤਾਂ ਜੋ ਪੈੜਾ ਚੰਗਾ ਹੋ ਜਾਵੇ।
ਜਿੰਨਾ ਚਿਰ ਮਾਤਾ ਨਿਕਲਣ ਵਾਲੇ ਜੀਅ ਨੂੰ ਨਾਲ ਲੈ ਕੇ ਮਾਤਾ ਰਾਣੀ ਦੀ ਮਟੀਲੀ ਉੱਤੇ ਗੁਲਗੁਲੇ ਚੜ੍ਹਾ ਕੇ ਗਧੇ ਨੂੰ ਭੋਗ ਨਹੀਂ ਲਵਾਇਆ ਜਾਂਦਾ, ਉਤਨਾ ਚਿਰ ਟੱਬਰ ਦਾ ਕੋਈ ਵੀ ਜੀਅ ਇਸ ਨੂੰ ਜੂਠੇ ਨਹੀਂ ਕਰਦਾ। ਮਾਤਾ ਰਾਣੀ ਦਾ ਇਹ ਡਰ ਸੀ। ਇਸ ਤੋਂ ਇਲਾਵਾ ਹਥੌਲੇ ਵਗੈਰਾ ਵੀ ਕਰਵਾਏ ਜਾਂਦੇ ਸੀਗੇ। ਵੱਡੇ ਵਡੇਰਿਆਂ ਨੂੰ ਵੀ ਮੰਨਿਆ ਜਾਂਦਾ ਸੀਗਾ। ਇਸ ਤੋਂ ਇਲਾਵਾ ਕਾਲਾ ਬੱਕਰਾ ਜਾਂ ਕੁੱਕੜ ਵੱਢ ਕੇ ਇਸ ਬਲਾ ਨੂੰ ਚੜ੍ਹਾਇਆ ਜਾਂਦਾ। ਲਾਲ ਖੰਮਣੀਆਂ ਬੰਨ੍ਹ ਕੇ ਕੋਰਾ ਤਪਲਾ ਸਤਨਾਜੇ ਵਿੱਚ ਭਰ ਕੇ ਪਿੰਡ ਦੇ ਚੁਰਸਤੇ ਵਿੱਚ ਭੰਨਣਾ। ਜੇ ਜਨਾਨੀ ਵਿੱਚ ਕੁਝ ਆਇਆ ਹੋਵੇ ਤਾਂ ਤਨ ਦੇ ਸਾਰੇ ਕੱਪੜੇ ਉੱਥੇ ਨੁਹਾ ਕੇ ਸੁੱਟ ਆਉਣੇ ਵੱਡੇ ਉਪਾਉ ਸਮਝੇ ਜਾਂਦੇ ਹਨ। ਇਹ ਚੀਜ਼ਾਂ ਤੁਸੀਂ ਅੱਜ ਵੀ ਦੇਖਦੇ ਹੋ ਕਿ ਸਾਡੇ ਵਿੱਚ ਕਿਤੇ ਨਾ ਕਿਤੇ ਸਾਡੇ ਸਮਾਜ ਵਿੱਚ ਪਈਆਂ ਨੇ। ਅਤੇ ਦਸਵੀਂ ਨੂੰ ਨਿਉਂਦਾ ਖਵਾਉਂਦੇ ਸੀਗੇ, ਮਤਲਬ ਬੋਹਲ ਵਿੱਚੋਂ ਪਹਿਲਾ ਹਿੱਸਾ ਵੱਡੇ ਵਡੇਰਿਆਂ ਦਾ ਕੱਢਦੇ ਸੀ। ਦੀਵਾਲੀ ਨੂੰ ਸਿਵਿਆਂ 'ਤੇ ਚਿਰਾਗ ਜਗਾਉਂਦੇ ਸੀ। ਵੀਰਵਾਰ ਨੂੰ ਤਕੀਏ ਚੂਰਮਾ ਚੜ੍ਹਾਉਂਦੇ ਸੀ। ਇਹ ਪਰੰਪਰਾ ਸਿਰਫ ਮੁਸਲਮਾਨਾਂ ਵਿੱਚ ਨਹੀਂ, ਸਿੱਖਾਂ ਅਤੇ ਹਿੰਦੂਆਂ ਵਿੱਚ ਵੀ ਸੀ ਕਿ ਉਹ ਵੀ ਇਹ ਮਤਲਬ ਮੰਨਦੇ ਸੀਗੇ ਮਲੇਰਕੋਟਲੇ ਵਾਲੇ ਪੀਰ ਨੂੰ। ਆਹ ਨਮੂਨਾ ਦੇਖਣਾ ਕਿ ਮੇਰੇ ਪਿੰਡ ਦੇ ਚੜ੍ਹਦੇ ਪਾਸੇ ਇੱਕ ਸੰਘਣੇ ਬਰੋਟਿਆਂ ਵਾਲਾ ਜਕੀਆ ਹੈ, ਜਿਸ ਵਿੱਚ ਇੱਕ ਛੋਟੀ ਜਿਹੀ ਖਾਨਗਾਹ ਹੈ। ਇੱਥੇ ਜੁੰਮੇ ਰਾਤ ਨੂੰ ਮੁਸਲਮਾਨ ਨਮਾਜ਼ਾਂ ਪੜ੍ਹਦੇ ਅਤੇ ਬਾਂਗਾਂ ਬਾਂਗਾਂ ਦਿੰਦੇ। ਮੇਰਾ ਪਿੰਡ ਮਲੇਰਕੋਟਲੇ ਰਿਆਸਤ ਵਿੱਚ ਹੋਣ ਕਰਕੇ ਉੱਥੇ ਮੁਸਲਮਾਨ ਪਹਿਲਾਂ ਦੀ ਤਰ੍ਹਾਂ ਵਸਦੇ ਹਨ। ਉੱਨੀ ਸੌ ਸੰਤਾਲੀ ਦੇ ਘੱਲੂਘਾਰਿਆਂ ਦੇ ਸਮੇਂ ਇਸ ਲਈ ਕੁਝ ਨਹੀਂ ਸੀ ਕਿਹਾ। ਅਖੇ ਕੋਟਲੇ ਦੇ ਨਵਾਬ ਵੱਡੇ ਸਾਹਿਬਜ਼ਾਦਿਆਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਸਰਹਿੰਦ ਵਿੱਚ ਸ਼ਹੀਦ ਕਰਨ ਵੇਲੇ ਹਾਅ ਦਾ ਨਾਅਰਾ ਮਾਰਿਆ ਸੀ। ਕਈ ਹਿੰਦੂ ਘਰ ਵੀ ਵੀਰਵਾਰ ਵਾਲੇ ਦਿਨ ਤਕੀਏ ਚੂਰਮਾ ਚੜ੍ਹਾਉਂਦੇ ਹਨ। ਇਸ ਤੋਂ ਇਲਾਵਾ ਰੋਟ ਦਾ ਜ਼ਿਕਰ ਬੜਾ ਮਹੱਤਵਪੂਰਨ ਹੈ। ਅੱਜ ਕੱਲ੍ਹ ਤਾਂ ਰੋਟ ਹੈ ਜਿਹੜਾ ਮਤਲਬ ਉਹ ਬਣਾਇਆ ਜਾਣ ਲੱਗਾ ਮਸ਼ੀਨੀ ਤਰੀਕਿਆਂ ਦੇ ਨਾਲ, ਪਰ ਪੁਰਾਣੇ ਸਮੇਂ ਵਿੱਚ ਰੋਟ ਕਿਵੇਂ ਪਕਾਇਆ ਜਾਂਦਾ ਸੀ ਉਸ ਬਾਰੇ ਦੇਖੋ। ਪੀਰ ਹੈਦਰ ਸ਼ੇਖ ਦਾ ਰੋਟ ਪਕਾਉਂਦਾ। ਰੋਟ ਲਈ ਸਵਾ ਮਣ ਆਟਾ ਅਤੇ ਸਵਾ ਮਣ ਗੁੜ ਦੀ ਦਰਗਾਹੀ ਰਸਦ ਤਿਆਰ ਕੀਤੀ ਜਾਂਦੀ ਹੈ। ਕਈ ਵਾਰੀ ਇਹ ਰਸਦ ਕਈ ਘਰ ਮਿਲ ਕੇ ਦਿੰਦੇ ਹਨ ਅਤੇ ਕਈ ਵਾਰ ਕਈ ਵਾਰ ਇਕੱਲਾ ਘਰ ਵੀ। ਰਸਦ ਤਿਆਰ ਕਰਨ ਪਿੱਛੋਂ ਪਾਥੀਆਂ ਦਾ ਇੱਕ ਵੱਡਾ ਸਾਰਾ ਗੁਹਾਰਾ ਧਰਤੀ ਦਾ ਥੱਲਾ ਪੱਧਰਾ ਕਰਕੇ ਚੂਨਾ ਬਣਾਉਣ ਵਾਲੀ ਭੱਠੀ ਦੀ ਤਰ੍ਹਾਂ ਮਘਾ ਦਿੱਤਾ ਜਾਂਦਾ ਹੈ। ਜਦੋਂ ਧਰਤੀ ਦਾ ਥੱਲਾ ਲੁਹਾਰ ਦੇ ਭਖਦੇ ਭਖਦੇ ਲੋਹੇ ਜਿਹਾ ਹੋ ਜਾਂਦਾ ਹੈ ਤਾਂ ਸਬਰ ਗੱਤੇ 'ਤੇ ਕਹੀਆਂ ਨਾਲ ਘਾਣੀ ਵਾਂਗ ਮਿੱਧ ਮਿੱਧ ਕੇ ਗੁੰਨੇ ਆਟੇ ਦਾ ਚਾਰ ਉਂਗਲ ਮੋਟਾ ਥਰ ਜਮਾ ਕੇ ਇੱਕ ਪਾਥੀਆਂ ਦਾ ਗੁਹਾਰਾ ਉਸ ਉੱਤੇ ਮਘਾ ਦਿੱਤਾ ਜਾਂਦਾ ਹੈ। ਇਸ ਤਰ੍ਹਾਂ ਇੱਕ ਦਿਨ ਅਤੇ ਇੱਕ ਰਾਤ ਵਿੱਚ ਰਥ ਦੇ ਪਹੀਏ ਜਿੱਡਾ ਲੰਮਾ ਚੌੜਾ ਅਤੇ ਚਾਰ ਉਂਗਲ ਮੋਟਾ ਰੋਟ ਚਿਮਟਿਆਂ ਅਤੇ ਛੱਲਿਆਂ ਵਾਲੀਆਂ ਲੋਹੇ ਦੀਆਂ ਕੁੰਡੀਆਂ ਦੀ ਛਣਕਾਰ ਹੇਠਾਂ ਜੈ ਅਲੀ ਅਤੇ ਜੈ ਪੀਰ ਹੈਦਰ ਸ਼ੇਖ ਦੇ ਨਾਅਰਿਆਂ ਦੀ ਗੁੰਜਾਰ ਵਿੱਚ ਪੂਰਾ ਚੜ੍ਹਦਾ ਹੈ।
ਹਾੜੀ ਵੱਢਣ ਵਾਲੀ ਦਾਤੀ ਅਤੇ ਕੁਲ੍ਹਾੜੀ ਦੇ ਗੰਢੋਂ ਵਿੱਚ ਗੁੜ ਉਲੱਦਣ ਵਾਲੇ ਖੌਂਚੇ 'ਤੇ ਕਈ ਵਾਰ ਕਹੀਆਂ ਨਾਲ ਪੱਕੇ ਹੋਏ ਰੋਟ ਦੇ ਟੁਕੜੇ ਕਰਕੇ ਪਿੰਡ ਦੇ ਹਰ ਘਰ ਬੁਰਕੀ ਬੁਰਕੀ ਭੇਜੀ ਜਾਂਦੀ ਹੈ। ਨਿਆਣਿਆਂ ਵਿੱਚ ਵੰਡਣ ਪਿੱਛੋਂ ਰਹਿੰਦਾ ਹਿੱਸਾ ਹੈਦਰ ਸ਼ੇਖ ਦੇ ਭਗਤਾਂ ਤੇ ਭਰਾਈ ਦੇ ਤਾਣੇ ਪੇਟੇ ਵਿੱਚ ਪੈ ਜਾਂਦਾ ਹੈ। ਇਹ ਉਸ ਵੇਲੇ ਦਾ ਨਮੂਨਾ ਹੈ ਵੀ ਜਦੋਂ ਪੁਰਾਣੇ ਵੇਲੇ ਵਿੱਚ ਰੋਟ ਕਿਸ ਤਰ੍ਹਾਂ ਤਿਆਰ ਕੀਤਾ ਜਾਂਦਾ ਸੀ ਅਤੇ ਲੋਕਾਂ ਵਿੱਚ ਵੰਡਿਆ ਜਾਂਦਾ ਸੀ। ਇਹ ਸਾਰੇ ਸਾਡੇ ਰਸਮੋ ਰਿਵਾਜ ਰਹੇ ਨੇ। ਅਤੇ ਲੋਕ ਜਿਹੜਾ ਹੈ ਆਸੇ ਪਾਸੇ ਨਹਾਉਣ ਵੀ ਜਾਂਦੇ ਸੀ, ਜਿਵੇਂ ਮਾਨਸਾ ਦੇਵੀ ਹੈ ਚੰਡੀਗੜ੍ਹ ਦੇ ਲਾਗੇ, ਉੱਥੇ ਲੋਕ ਜਾਂਦੇ ਸੀਗੇ, ਬਾਬੇ ਸਿੱਧ ਦੀ ਸਮਾਧ 'ਤੇ ਜਾਂਦੇ ਸੀਗੇ। ਅਤੇ ਇਸ ਤੋਂ ਇਲਾਵਾ ਜਦੋਂ ਕੋਈ ਨਵਾਂ ਮੁੰਡਾ ਵਿਆਹਿਆ ਜਾਂਦਾ ਸੀ ਤਾਂ ਤੂਤ ਦੀਆਂ ਛਮਕਾਂ ਲੈ ਕੇ ਬਹੂ ਲਾੜੇ ਨੂੰ ਝੰਬਦੀ, ਲਾੜਾ ਬਹੂ ਨੂੰ। ਵਹੁਟੀ ਨੇ ਤਾਂ ਆਪਣੇ ਸਿਰ ਦੇ ਸਾਈਂ ਨੂੰ ਕੀ ਦੁੱਖ ਦੇਣਾ ਹੋਇਆ। ਅੱਗੋਂ ਲਾੜਾ ਵੀ ਦਿਖਾਵੇ ਲਈ ਘੱਗਰੇ ਉੱਤੇ ਦੱਬ ਕੇ ਊਂ ਪੋਲੀਆਂ ਜਿਹੀਆਂ ਪਰ ਖੜਾਕ ਖਾਸਾ ਕਰਨ ਵਾਲੀਆਂ ਛਮਕਾਂ ਮਾਰ ਛੱਡਦਾ ਹੈ। ਲਾੜੇ ਨੂੰ ਮੁੰਡੇ ਅਤੇ ਵਹੁਟੀ ਨੂੰ ਲਾੜੇ ਦੀਆਂ ਭਰਜਾਈਆਂ ਇੱਕ ਦੂਜੇ ਤੋਂ ਵੱਧ ਚੜ੍ਹ ਕੇ ਤਾਅਨੇ ਮਾਰਦੀਆਂ ਹਨ। ਇੱਕ ਰਾਤ ਵਿੱਚ ਹੀ ਮੋਹ ਜਾ ਮੋਹ ਜਾਗ ਪਿਆ ਕੁੜੇ, ਲੈ ਵੇਖ ਕਿਵੇਂ ਪੋਲੇ ਹੱਥੀਂ ਮਾਰਦੀ ਆ। ਦੂਜੀ ਆਖਦੀ ਹੈ, ਅੱਜ ਦਾ ਦਿਨ ਹੀ ਆ, ਮਾਰ ਲੈ ਜਿੰਨੀਆਂ ਮਾਰਨੀਆਂ ਨੇ, ਫੇਰ ਤਾਂ ਤੈਨੂੰ ਹੀ ਸਾਰੀ ਉਮਰ ਖਾਣੀਆਂ ਪੈਣਗੀਆਂ। ਦੇਖੋ ਓਏ, ਇਹ ਉਹੀ ਪੀਤਾ ਜਿਹੜਾ ਕੁੰਡੀ ਮੈਂਹ ਦੇ ਸੋਟੀ ਮਾਰ ਕੇ ਗੋਡੀ ਲਵਾ ਦਿੰਦਾ ਸੀ, ਹੁਣ ਬਹੂ ਦੇ ਪੰਗ ਨਹੀਂ ਲੱਗਣ ਦਿੰਦਾ। ਪਤਾ ਨਹੀਂ ਸਾਲੀ ਨੇ ਰਾਤੋਂ ਰਾਤ ਕੀ ਘੋਲ ਕੇ ਪਿਆ ਦਿੱਤਾ। ਮੁੰਡੇ ਇਉਂ ਮਖੌਲ ਉਡਾਉਂਦੇ ਹਨ। ਇਸ ਤੋਂ ਇਲਾਵਾ ਜਿਹੜਾ ਹੈ ਇਸੇ ਤਰੀਕੇ ਨਾਲ ਮਤਲਬ ਚੱਲਦਾ ਰਹਿੰਦਾ ਸਾਡੇ ਜਿਹੜੇ ਰਸਮੋ ਰਿਵਾਜ ਹੈ। ਇੱਕ ਹੋਰ ਜ਼ਿਕਰ ਕੀਤਾ, ਇੱਕ ਵਾਰੀ ਇੱਕ ਪਾਂਡੇ ਨੇ ਗਰਭਵਤੀ ਇਸਤਰੀ ਨੂੰ ਖੂਬ ਫਸਾਇਆ, ਘਰੇ ਭਾਗ ਵਾਲਾ ਜੀਅ ਆਉਣ ਵਾਲਾ, ਪਰ ਕੱਤੇ ਦੇ ਮਹੀਨੇ ਜੰਮੇ ਬਾਲ ਦਾ ਜੇ ਉਪਾਓ ਨਾ ਹੋਵੇ ਤਾਂ ਘਰ ਦੇ ਮੋਹਰੀ ਖਾਸ ਕਰਕੇ ਪਿਓ ਨੂੰ ਜਿਉਂਦਾ ਨਹੀਂ ਰਹਿਣ ਦਿੰਦਾ। ਇਸ ਮਹੀਨੇ ਜੰਮਿਆ ਪੁੱਤ ਸਿਰ ਦਾ ਸਿਰ ਲੈਂਦਾ ਹੈ। ਸੱਤ ਅੱਠ ਦਿਨ ਉਸ ਜਨਾਨੀ ਨੇ ਪਾਂਡੇ ਨੂੰ ਰੱਖ ਕੇ ਟਹਿਲ ਸੇਵਾ ਕੀਤੀ ਅਤੇ ਜਾਪ ਕਰਾਇਆ। ਜਾਣ ਵੇਲੇ ਸਾਰੇ ਟੱਬਰ ਦੇ ਲੀੜੇ ਅਤੇ ਇੱਕ ਖੋਤੇ ਦਾ ਲੱਦ ਦਾਲ ਦਾਣੇ ਦਾ ਦਿੱਤਾ। ਜਾਂਦੇ ਹੋਏ ਪੰਡਤ ਜੀ ਨੇ ਗੁਆਂਢਣ ਨੂੰ ਆਖ ਦਿੱਤਾ ਕਿ ਇਸ ਦੇ ਜੰਮਣੀ ਕੁੜੀ ਹੈ, ਪਰ ਝੂਠ ਕਹਾਂ ਤਾਂ ਜੱਚਦਾ ਏ, ਸੱਚ ਆਖਿਆਂ ਭਾਂਬੜ ਮੱਚਦਾ ਏ। ਅਸਲ ਗੱਲ ਇਹ ਸੀ ਕਿ ਉਹ ਮਾਂ ਨੂੰ ਤਾਂ ਇਹੀ ਕਹੀ ਗਿਆ ਕਿ ਤੇਰੇ ਮੁੰਡਾ ਹੋਵੇਗਾ, ਪਰ ਗੁਆਂਢਣ ਨੂੰ ਇਹ ਕਹਿ ਗਿਆ ਕਿ ਇਸ ਦੇ ਕੁੜੀ ਹੋਊਗੀ। ਇਸ ਦੇ ਨਾਲ ਮਤਲਬ ਇਹ ਪਤਾ ਚੱਲਦਾ ਸਾਨੂੰ ਕਿ ਉਹ ਲੋਕ ਕਿੰਨੇ ਚਲਾਕ ਹੁੰਦੇ ਸੀ। ਪਾਂਡੇ ਵਗੈਰਾ ਵੀ ਦੋਨੇ ਪਾਸਿਓਂ ਆਪਣਾ ਮਤਲਬ ਇਹ ਰੱਖਦੇ ਸੀਗੇ ਵੀ ਅਸੀਂ ਕਿਸੇ ਪਾਸਿਓਂ ਝੂਠੇ ਨਾ ਪੈ ਜਾਈਏ। ਇਸ ਤੋਂ ਇਲਾਵਾ ਨਹੀਂ ਨਵੀਆਂ ਬਹੂਆਂ ਜਿਹੜੀਆਂ ਆਉਂਦੀਆਂ ਸੀ, ਇੱਲ ਬਲਾ ਅਤੇ ਕੁਚੀਲਾਂ ਤੋਂ ਬਚਾਉਣ ਲਈ ਚਿੱਟੇ ਅਤੇ ਲਾਲ ਤਾਂਬੇ ਦੇ, ਕਦੇ ਕਦੇ ਚਾਂਦੀ ਸੋਨੇ ਦੇ ਤਵੀਤ ਮੜ੍ਹਾਏ ਜਾਂਦੇ ਹਨ। ਕਈਆਂ ਦੇ ਸ਼ੇਰ ਦੀਆਂ ਨਹੁੰਦਰਾਂ ਮੜਵਾ ਕੇ ਗਲ ਵਿੱਚ ਪਾਈਆਂ ਜਾਂਦੀਆਂ ਸਨ।
ਇਸ ਕੰਮ ਲਈ। ਅੱਛਾ, ਇਸ ਤੋਂ ਇਲਾਵਾ ਮਤਲਬ ਪਸ਼ੂਆਂ ਨੂੰ ਮਤਲਬ ਚਾਰਦੇ ਸੀਗੇ ਜਿਹੜਾ ਹੈ ਲੂਣ, ਜਿਹੜਾ ਕਿ ਪਾਕਿਸਤਾਨ ਤੋਂ ਆਉਂਦਾ ਸੀਗਾ। ਇਸ ਤੋਂ ਇਲਾਵਾ ਬੱਚਿਆਂ ਦਾ ਜ਼ਿਕਰ ਕੀਤਾ ਗਿਆ ਕਿ ਜਦੋਂ ਕਦੀ ਮੀਂਹ ਨਹੀਂ ਸੀ ਪੈਂਦਾ ਤਾਂ ਉਸ ਵੇਲੇ ਬੱਚੇ ਕਹਿੰਦੇ ਸੀ, ਕਾਲੇ ਰੋੜ ਪੀਲੇ ਰੋੜ, ਹਾੜੇ ਰੱਬਾ ਵੱਟਾਂ ਤੋੜ, ਰੱਬਾ ਰੱਬਾ ਮੀਂਹ ਵਰਾ, ਸਾਡੀ ਕੋਠੀ ਦਾਣੇ ਪਾ। ਬਾਲ ਟੋਲੀਆਂ ਇਸ ਤਰੀਕੇ ਨਾਲ ਟੱਪੇ ਗਾਉਂਦੀਆਂ ਅਤੇ ਚੌਲ ਖਾਧੇ ਹੋਏ ਰੱਜੇ ਹੋਏ ਕੁੱਤੇ ਅਸਮਾਨ ਵੱਲ ਮੂੰਹ ਕਰਕੇ ਚਿੰਘਾਰਦੇ, ਕਿਉਂਕਿ ਉਦੋਂ ਸਮਝਿਆ ਜਾਂਦਾ ਸੀ ਕਿ ਕੁੱਤਿਆਂ ਦੀ ਜਾਂ ਇਹਨਾਂ ਮਾਸੂਮਾਂ ਦੀ, ਖਾਸ ਕਰਕੇ ਕੁੱਤੇ ਦੀ ਆਵਾਜ਼ ਸੱਤ ਅਸਮਾਨ ਚੀਰ ਕੇ ਉੱਪਰ ਬੈਠੇ ਰੱਬ ਕੋਲ ਪਹੁੰਚ ਗਈ ਹੈ, ਅਖੇ ਜ਼ਰੂਰ ਛੇਤੀ ਮੀਂਹ ਪਵੇਗਾ। ਇਹ ਸਾਡੇ ਉਸ ਵੇਲੇ ਦੇ ਲੋਕਾਂ ਦੇ ਇੱਕ ਵਹਿਮ ਭਰਮ ਸੀ। ਮਤਲਬ ਇੱਕ ਹੋਰ ਨਮੂਨਾ ਦੇਖਣਾ, ਜਿਸ ਬਹੂ ਦੇ ਬੱਚਾ ਨਾ ਹੁੰਦਾ ਹੋਵੇ, ਸਵੇਰੇ ਸਵੇਰੇ ਸੱਸ ਉਸ ਨੂੰ ਨਾਲ ਲੈ ਕੇ ਪਿੱਪਲ ਪੂਜਾ ਕਰਾਉਂਦੀ ਹੈ। ਸੂਰਜ ਚੜ੍ਹਦੇ ਦੇ ਨਾਲ ਪਿੱਪਲ ਦੀਆਂ ਪਰਿਕਰਮਾ ਕਰਕੇ ਗੜਵੀ ਜਲ ਦੀ ਸੂਰਜ ਵੱਲ ਮੂੰਹ ਕਰਕੇ ਪਿੱਪਲ ਦੀਆਂ ਜੜ੍ਹਾਂ ਵਿੱਚ ਪਾ ਦਿੰਦੀਆਂ ਹਨ। ਕਈ ਭੈਣਾਂ ਆਪਣੇ ਬੇਔਲਾਦੇ ਭਾਈਆਂ ਲਈ ਇਹ ਧਾਰਨਾ ਕਰਦੀਆਂ ਹਨ, ਜਿਵੇਂ ਇੱਕ ਗੀਤ ਦਾ ਟੱਪਾ ਹੈ, ਨਿੱਤ ਬਰਮੇ ਜਲ ਪਾਵਾਂ ਵੇ ਵੀਰਾ ਤੇਰੀ ਜੜ ਲੱਗ ਜਾਏ। ਪਿੱਪਲ ਨੂੰ ਬਰਮੇ ਦਾ ਸਰੂਪ ਸਮਝਿਆ ਜਾਂਦਾ ਹੈ। ਦੇਵਤਿਆਂ ਵਿੱਚ ਬਰਮਾ ਬਾਰੇ ਧਾਰਨਾ ਹੈ ਕਿ ਇਹੋ ਸ੍ਰਿਸ਼ਟੀ ਦਾ ਕਰਤਾ ਹੈ ਜੋ ਸਾਰੀ ਸ੍ਰਿਸ਼ਟੀ ਬਣਾਉਂਦਾ ਹੈ। ਜੇ ਕਿਸੇ ਦਿਨ ਖੁਸ਼ ਹੋ ਕੇ ਕਿਧਰੋਂ ਬਚੀ ਖੁਚੀ ਮਿੱਟੀ ਦਾ ਇੱਕ ਛੋਟਾ ਜਿਹਾ ਪੁੱਤ ਆਪਣੇ ਭਗਤਾਂ ਲਈ ਬਣਾ ਦੇਵੇ ਤਾਂ ਉਸ ਦੇ ਘਰ ਕੀ ਤੋਟਾ ਵਾਪਰ ਜਾਣਾ ਹੈ, ਉਹ ਜ਼ਰੂਰ ਸਭ ਦੀਆਂ ਭਾਉਣੀਆਂ ਪੂਰੀਆਂ ਕਰਦਾ ਹੈ। ਇਹ ਬਰਮਾ ਦੇ ਵੈਰਾਟ ਸਰੂਪ ਪਿੱਪਲ ਬਾਰੇ ਲੋਕਾਂ ਦਾ ਪੱਕਾ ਨਿਸ਼ਚਾ ਹੈ। ਚੰਦ ਸੂਰਜ ਦੇ ਗ੍ਰਹਿਣ ਵੇਲੇ ਫਟੇ ਪੁਰਾਣੇ ਕੱਪੜੇ ਸਹਿਸੀਆਂ ਗੰਧੀਲੀਆਂ ਨੂੰ ਦੇਣੇ, ਮਰੇ ਜੀਅ ਨਿਮਿਤ ਸਾਰੇ ਵੰਡਣੇ, ਸਰਾਧਾਂ ਵਿੱਚ ਪੰਡਤ ਨੂੰ ਅਤੇ ਦਸਵੀਂ ਨੂੰ ਗੁਰਦੁਆਰੇ ਦੇ ਭਾਈ ਨੂੰ, ਜੁੰਮੇ ਰਾਤ ਸਾਈਂ ਨੂੰ ਖੀਰ ਖਵਾਉਣੀ ਵੱਡੇ ਕਰਮ ਧਰਮ ਮੰਨੇ ਜਾਂਦੇ ਹਨ। ਇੰਨੇ ਪੀਰਾਂ ਫਕੀਰਾਂ ਦੀ ਮਨੌਤ ਕਰਦਿਆਂ ਵੀ, ਆਹ ਲਾਈਨਾਂ ਬੜੀਆਂ ਮਹੱਤਵਪੂਰਨ ਆ, ਇੰਨੇ ਪੀਰਾਂ ਫਕੀਰਾਂ ਦੀ ਮਨੌਤ ਕਰਦਿਆਂ ਵੀ ਜੇ ਚੰਗੇ ਦਿਨ ਨਾ ਆਉਣ ਤਾਂ ਫੇਰ ਮੱਥੇ ਦੀ ਰੇਖਾ ਨੂੰ ਕੌਣ ਧੋ ਸਕਦਾ ਹੈ? ਇਹ ਮੇਰੇ ਪਿੰਡ ਦੇ ਲੋਕਾਂ ਦਾ ਵੱਡਾ ਯਕੀਨ ਅਤੇ ਵਿਸ਼ਵਾਸ ਹੈ। ਸੋ ਇਹ ਇਸ ਕਿਤਾਬ ਦਾ ਬੜਾ ਮਹੱਤਵਪੂਰਨ ਮਤਲਬ ਲੇਖ ਹੈ, ਜਿਸ ਦੇ ਵਿੱਚ ਸਾਡੇ ਰਸਮ ਰਿਵਾਜਾਂ, ਲੋਕ ਵਿਸ਼ਵਾਸਾਂ ਦਾ ਜ਼ਿਕਰ ਕੀਤਾ ਗਿਆ। ਲੋਕ ਵਿਸ਼ਵਾਸਾਂ ਦੇ ਪਿੱਛੇ ਕਿਤੇ ਨਾ ਕਿਤੇ ਵਿਗਿਆਨਕ ਕਾਰਨ ਵੀ ਜੁੜੇ ਹੁੰਦੇ ਆ, ਮਨੋਵਿਗਿਆਨਕ ਕਾਰਨ ਹੁੰਦੇ ਆ, ਜੋ ਕਿ ਸਾਡੇ ਵੱਡ ਵਡੇਰਿਆਂ ਨੇ ਘੜੇ ਹੁੰਦੇ ਆ। ਇਸ ਨੂੰ ਸਿਰਫ ਅਸੀਂ ਇੱਕ ਗੱਲ ਨਾਲ ਨਹੀਂ ਲਵੇ ਨਿਬੇੜ ਸਕਦੇ ਕਿ ਇਹ ਅੰਧ ਵਿਸ਼ਵਾਸ ਹੈ। ਇਸ ਦੇ ਪਿੱਛੇ ਕਿਤੇ ਨਾ ਕਿਤੇ ਕੋਈ ਨਾ ਕੋਈ ਵਿਗਿਆਨਕ ਕਾਰਨ ਹੁੰਦਾ ਹੈ। ਸੋ ਇਹ ਸੀ ਇਸ ਦੇ ਅਗਲੇਰੇ ਜਿਹੜੇ ਮਤਲਬ ਲੇਖ। ਸੋ ਉਮੀਦ ਕਰਦਾ ਕਿ ਤੁਸੀਂ ਇਹ ਕਿਤਾਬ ਕਿਤੇ ਨਾ ਕਿਤੇ ਜ਼ਿੰਦਗੀ ਦੇ ਵਿੱਚ ਜ਼ਰੂਰ ਪੜ੍ਹੋਗੇ। ਜੇ ਨਹੀਂ ਪੜ੍ਹ ਸਕਦੇ ਤਾਂ ਜਿਹੜੀਆਂ ਮੈਂ ਵੀਡੀਓ ਬਣਾ ਰਿਹਾ ਇਹਨਾਂ ਨੂੰ ਚੰਗੇ ਤਰੀਕੇ ਨਾਲ ਦੇਖ ਲੈਣਾ, ਤਾਂ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲ ਸਕਦਾ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।